ਜ਼ਿਲ੍ਹਾ ਪਠਾਨਕੋਟ ਵਿਖੇ ਪੰਚਾਇਤੀ ਚੋਣਾਂ ਦੌਰਾਨ ਜੇਤੂ ਰਹੇ ਪੰਚਾਇਤ ਮੈਂਬਰਾਂ ਲਈ ਸਹੁੰ ਚੁੱਕ ਸਮਾਰੋਹ ਆਦਿੱਤਿ ਉੱਪਲ, ਡਿਪਟੀ ਕਮਿਸ਼ਨਰ ਪਠਾਨਕੋਟ ਦੀ ਪ੍ਰਧਾਨਗੀ ਵਿੱਚ ਮਲਟੀਪਰਪਜ਼ ਸਪੋਰਟਸ ਸਟੇਡੀਅਮ ਲਮੀਣੀ ਪਠਾਨਕੋਟ ਵਿਖੇ ਆਯੋਜਿਤ ਕੀਤਾ ਗਿਆ। ਇਸ ਮੌਕੇ ਤੇ ਲਾਲਚੰਦ ਕਟਾਰੂਚੱਕ, ਕੈਬਨਿਟ ਮੰਤਰੀ ਪੰਜਾਬ, ਮੁੱਖ ਮਹਿਮਾਨ ਵਜੋਂ ਹਾਜ਼ਰ ਹੋਏ। ਡਿਪਟੀ ਕਮਿਸ਼ਨਰ ਪਠਾਨਕੋਟ ਵੱਲੋਂ ਮੁੱਖ ਮਹਿਮਾਨ ਦਾ ਸਵਾਗਤ ਫੁੱਲਾਂ ਦਾ ਗੁਲਦਸਤਾ ਭੇਟ ਕੀਤਾ ਗਿਆ। ਇਸ ਮੌਕੇ ਤੇ ਕੈਬਨਿਟ ਮੰਤਰੀ ਪੰਜਾਬ ਲਾਲਚੰਦ ਕਟਾਰੂਚੱਕ ਦੀ ਧਰਮ ਪਤਨੀ ਉਰਮਿਲਾ ਦੇਵੀ ਵੀ ਵਿਸ਼ੇਸ਼ ਤੌਰ ਤੇ ਹਾਜ਼ਰ ਸਨ। ਇਸ ਮੌਕੇ ਤੇ ਹੋਰਨਾਂ ਤੋਂ ਇਲਾਵਾ ਸਰਵਸ਼੍ਰੀ ਦਲਜਿੰਦਰ ਸਿੰਘ ਢਿੱਲੋਂ, SSP Pathankot, Vibhuti Sharma, Chairman Punjab Tourism Development Corporation Punjab, Amit Mintu, ਹਲਕਾ ਇੰਚਾਰਜ ਸੁਜਾਨਪੁਰ ਆਦਿ ਹਾਜ਼ਰ ਸਨ।
ਵੇਖੋ, ਸਮੁੱਚੇ ਪੰਜਾਬ ਦੇ ਅੰਦਰ ਅੱਜ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਜਿਹੜੇ ਪੰਚ ਚੁਣੇ ਗਏ ਆ, ਉਹਨਾਂ ਨੂੰ ਸਹੁੰ ਚੁਕਾਈ ਜਾ ਰਹੀ ਹੈ। ਸੋ ਅੱਜ ਡਿਸਟ੍ਰਿਕਟ ਪਠਾਨਕੋਟ ਦੇ 421 ਪੰਚਾਇਤਾਂ ਦੀਆਂ 2435 ਜਿਹੜੇ ਪੰਚ ਸਾਹਿਬਾਨ ਨੇ, ਉਹ ਸਹੁੰ ਚੁੱਕਣ ਲਈ ਆਏ ਆ। ਸੋ ਅੱਜ ਲਮੀਨੀ ਸਟੇਡੀਅਮ ਦੇ ਅੰਦਰ ਮੈਂ ਸਮਝਦਾ ਬੜਾ ਇੱਕ ਇਤਿਹਾਸਕ ਪਲ ਆ ਕਿ ਜਿਹੜੇ ਪੰਚ ਸਾਹਿਬਾਨ ਚੁਣੇ ਆ, ਉਹ ਸਹੁੰ ਚੁੱਕਣ ਲਈ ਆਏ ਆ ਔਰ ਸਹੁੰ ਚੁੱਕ ਸਮਾਗਮ ਹੋਇਆ। ਸੋ ਇੱਕ ਅਹਿਦ ਕੀਤਾ ਗਿਆ ਕਿ ਅਸੀਂ ਪੰਜਾਬ ਦੇ ਨਾਲ ਨਾਲ ਜਿਹੜਾ ਆਪਣਾ ਪਿਆਰਾ ਜ਼ਿਲ੍ਹਾ ਪਠਾਨਕੋਟ, ਇਸ ਜ਼ਿਲ੍ਹੇ ਨੂੰ ਵਿਕਾਸ ਦੇ ਪੱਖ ਤੋਂ ਬੁਲੰਦੀਆਂ 'ਤੇ ਲੈ ਕੇ ਜਾਣਾ। ਸੋ ਨਾਟ ਓਨਲੀ ਵਿਕਾਸ, ਬਲਕਿ ਇਹਦੀ ਖੂਬਸੂਰਤੀ ਇਹ ਹੈ ਕਿ ਅਸੀਂ ਇਸ ਜ਼ਿਲ੍ਹੇ ਦੇ ਅੰਦਰੋਂ ਨਸ਼ੇ ਨੂੰ ਵੀ ਖਤਮ ਕਰਨਾ, ਡਰੱਗਸ ਦੇ ਖਿਲਾਫ ਜਿਹੜਾ ਸਾਡਾ ਪੁਲਿਸ ਮਹਿਕਮਾ ਲਗਾਤਾਰ ਸਰਗਰਮੀ ਕਰ ਰਿਹਾ, ਉਹਦੀ ਹੇਠ ਥੱਲੇ ਤੋਂ ਲੈ ਕੇ ਗਰਾਸ ਰੂਟ ਤੱਕ ਜਿਹੜੀ ਸੂਚਨਾ ਮਿਲੇ। ਸੋ ਦੋ ਤਿੰਨ ਸਾਈਡਾਂ ਤੋਂ ਅਸੀਂ ਲੋਕਾਂ ਨੂੰ ਅਪੀਲ ਕੀਤੀ ਆ ਕਿ ਜਿੱਥੇ ਡਿਵੈਲਪਮੈਂਟ ਕਰਨੀ ਹੈ, ਪਿੰਡਾਂ ਦਾ ਵਿਕਾਸ ਕਰਨਾ, ਡਰੱਗਸ ਦੇ ਖਿਲਾਫ ਨਿਗਾਹ ਰੱਖਣੀ ਆ, ਉਹਦੇ ਨਾਲ ਦੀ ਨਾਲ ਮੈਂ ਸਮੁੱਚੇ ਲੋਕਾਂ ਨੂੰ ਬੇਨਤੀ ਕੀਤੀ ਆ ਕਿ ਬਿਨਾਂ ਕਿਸੇ ਪੱਖਪਾਤ ਤੋਂ, ਚਾਹੇ ਪੰਚਾਇਤ ਦਾ ਰੰਗ ਕੋਈ ਵੀ ਹੋਵੇ, ਪੰਚਾਇਤ ਕਿਸੇ ਵੀ ਧਿਰ ਦੀ ਹੋਵੇ, ਉਹ ਪਿੰਡ ਦੀ ਚੁਣੀ ਗਈ ਹੈ। ਸੋ ਬਿਨਾਂ ਪੱਖਪਾਤ ਤੋਂ, ਚਾਹੇ ਉਹ ਹਲਕੇ ਭੋਏ ਦੀਆਂ ਪੰਚਾਇਤਾਂ ਨੇ, ਚਾਹੇ ਪਠਾਨਕੋਟ ਦੀਆਂ ਨੇ, ਚਾਹੇ ਸਾਡੇ ਸੁਜਾਨਪੁਰ ਧਾਰ ਦੀਆਂ ਨੇ, ਇਕੱਲੇ ਇਕੱਲੇ ਪਿੰਡ ਦੇ ਅਸੀਂ ਉਹਨਾਂ ਨੂੰ ਕਿਹਾ ਵੀ ਨਕਸ਼ੇ ਬਣਾਓ, ਆਪਣੇ ਪਿੰਡਾਂ ਦੀ ਮੁਸ਼ਕਲਾਂ ਦੀ ਡਿਮਾਰਕੇਸ਼ਨ ਕਰੋ। ਉਹ ਤੋਂ ਬਾਅਦ ਅਸੀਂ ਇਕੱਲੇ ਇਕੱਲੇ ਕੰਮ ਦੇ ਉੱਤੇ ਉਹਨੂੰ ਹੱਥ ਪਾਵਾਂਗੇ। ਸੋ ਸਾਰੇ ਅਸੀਂ ਰਲ ਕੇ, ਮੇਰੇ ਨਾਲ ਵਿਭੂਤੀ ਸ਼ਰਮਾ ਜੀ, ਸਾਡੇ ਹਲਕਾ ਇੰਚਾਰਜ ਪਠਾਨਕੋਟ, ਅਮਿਤ ਮੰਟੂ ਜੀ, ਡਿਪਟੀ ਕਮਿਸ਼ਨਰ ਅਦਿੱਤਿਆ ਜੀ, ਸਾਡੇ ਐਸਐਸਪੀ ਢਿੱਲੋਂ ਸਾਹਿਬ ਤੇ ਹੋਰ ਜਿੰਨੇ ਵੀ ਸਮਸਤ ਅਧਿਕਾਰੀ ਸਾਹਿਬਾਨ ਨੇ, ਅਸੀਂ ਇਸ ਜ਼ਿਲ੍ਹੇ ਨੂੰ ਆਪਣੀਆਂ ਸੇਵਾਵਾਂ ਜਿਹੜੀਆਂ ਦੇਣੀਆਂ ਨੇ ਉਸ ਜ਼ਿਲ੍ਹੇ ਦੇ ਬਿਹਤਰੀ ਦੇ ਲਈ। ਔਰ ਜਿਸ ਤਰ੍ਹਾਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਰੰਗਲਾ ਪੰਜਾਬ ਬਣਾਉਣ ਦਾ ਇੱਕ ਸੰਕਲਪ ਲੈ ਕੇ ਉਹ ਕੰਮ ਕਰ ਰਹੇ ਆ, ਸੋ ਉਸ ਸੰਕਲਪ ਨੂੰ ਅੱਗੇ ਹੋਰ ਵਧਾਉਣਾ। ਸੋ ਬੜਾ ਚੰਗਾ ਲੱਗਿਆ ਤੇ ਖਾਸ ਕਰਕੇ ਮਾਤਰ ਸ਼ਕਤੀ ਦਾ ਐਡੀ ਵੱਡੀ ਗਿਣਤੀ 'ਚ ਆਉਣਾ, ਇਹ ਮੈਂ ਸਮਝਦਾ ਵੀ ਸਾਡੀ ਜਨਰਲ ਸੁਸਾਇਟੀ ਦੇ ਲਈ ਇੱਕ ਬੜਾ ਸ਼ੁਭ ਸ਼ਗਨ ਆ। ਸਾਡੀਆਂ ਧੀਆਂ, ਸਾਡੀਆਂ ਮਾਵਾਂ, ਸਾਡੀਆਂ ਭੈਣਾਂ ਪੰਚ ਸਰਪੰਚ ਬਣੀਆਂ ਨੇ ਔਰ ਇੱਕ ਬੈਲੈਂਸ ਸੁਸਾਇਟੀ ਦੇ ਅੰਦਰ ਪਾਰਲੀਮੈਂਟ ਸਿਸਟਮ 'ਚ ਵੀ ਰਵੇ, ਇਹ ਸਾਡੀ ਕਾਂਸਟੀਚਿਊਸ਼ਨਲ ਦੀ ਜਿਹੜੀ ਰੂਹ ਅਸਲ 'ਚ ਮੈਂ ਸਮਝਦਾ ਕਿ ਅਸੀਂ ਉਹਦੇ ਨੇੜੇ ਪੁੱਜੇ ਹਾਂ। ਸੋ ਇਹ ਸਹੁੰ ਚੁੱਕ ਸਮਾਗਮ ਆਪਣੇ ਆਪ 'ਚ ਇੱਕ ਬੜਾ ਪ੍ਰੇਰਨਾਦਾਇਕ ਵੀ ਆ, ਹੌਸਲਾ ਵੀ ਦਿੰਦਾ ਔਰ ਮੈਂ ਸਮਝਦਾ ਵੀ ਮੈਂ ਵੀ ਇਹਦੇ ਵਿੱਚ ਕਾਫੀ ਕੁਝ ਸਿੱਖ ਕੇ ਜਾ ਰਿਹਾ। ਸੋ ਪਠਾਨਕੋਟ ਜ਼ਿਲ੍ਹੇ ਨੂੰ ਬੁਲੰਦੀਆਂ 'ਤੇ ਲੈ ਕੇ ਜਾਣਾ, ਇਹ ਅੱਜ ਅਸੀਂ ਅਹਿਦ ਕੀਤਾ।
ਠੀਕ, ਓਕੇ।
ਪੰਚ ਵਜੋਂ ਆਪਣੇ ਫਰਜ਼ਾਂ ਨੂੰ ਨਿਸ਼ਚਾਪੂਰਵਕ ਅਤੇ ਇਮਾਨਦਾਰੀ ਨਾਲ।
ਕੀ ਨਾਂ ਹੈ ਜੀ ਆਪਣਾ?
ਮੇਰਾ ਨਾਮ ਮੰਜੂ ਸ਼ਰਮਾ ਹੈ।
ਹਾਂਜੀ, ਕਿਹੜੇ ਪਿੰਡ ਤੋਂ ਆਏ?
ਅਸੀਂ ਪਿੰਡ ਬੁੰਗਲ ਤੋਂ ਆਏ ਹਾਂ ਜੀ।
ਤੁਸੀਂ ਸਹੁੰ ਚੁੱਕ ਸਮਾਗਮ 'ਚੋਂ ਆਏ, ਕੀ ਉਮੀਦਾਂ ਕਰਦੇ ਹੋ ਸਰਕਾਰ ਤੋਂ?
ਅਸੀਂ ਸਰਕਾਰ ਤੋਂ ਇਹੀ ਉਮੀਦ ਕਰਦੇ ਹਾਂ ਕਿ ਸਾਨੂੰ ਚੰਗੇ ਚੰਗੇ ਕੰਮ ਦੱਸਣ ਅਤੇ ਅਸੀਂ ਉਹਨਾਂ ਨਾਲ ਆਪਣੀ ਸੇਵਾ ਉਪਸਥਿਤ ਕਰੀਏ।
ਸਰਪੰਚ ਸਾਹਿਬ।
ਵੰਦਨਾ ਦੇਵੀ।
ਤੁਸੀਂ ਕਿਹੜੇ ਪਿੰਡ ਤੋਂ ਆਏ?
ਬੁੰਗਲ ਤੋਂ।
ਹਾਂ, ਤੁਸੀਂ ਸਹੁੰ ਚੁੱਕ ਸਮਾਗਮ 'ਚੋਂ ਆਏ, ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ?
ਸਾਨੂੰ ਬਹੁਤ ਚੰਗਾ ਲੱਗਣ ਡਿਆ ਅੱਜ ਕਿ ਮਤਲਬ ਆਪਾਂ ਸਾਰੇ ਪੰਚ ਸਰਪੰਚ ਇੱਥੇ ਮਿਲੇ ਆ। ਸਾਨੂੰ ਬਹੁਤ ਖੁਸ਼ੀ ਹੋਣ ਡਈ ਹੈ ਕਿ ਮਤਲਬ ਆਉਣ ਵਾਲੇ ਪੰਜਾਬ 'ਚ ਦੇਖੋ, ਮਤਲਬ ਇਹ ਪੰਚ ਮਤਲਬ ਆਪਣੀ ਪੰਚਾਇਤਾਂ 'ਚ ਰਹਿ ਕੇ ਬਹੁਤ ਚੰਗਾ ਕੰਮ ਕਰਨਗੇ ਸਰਕਾਰ ਨਾਲ ਮਿਲ ਕੇ।
ਦੂਸਰਾ ਲੇਡੀਜ਼ ਵਾਸਤੇ ਜਿਹੜੀ ਸੀਟ ਹੈ।
2435 ਜਿਹੜੇ ਪੰਚ ਸਾਹਿਬਾਨ ਨੇ ਉਹ ਸਹੁੰ ਚੁੱਕਣ ਲਈ ਆਏ ਆ। ਸੋ ਅੱਜ ਲਮੀਨੀ ਸਟੇਡੀਅਮ ਦੇ ਅੰਦਰ ਮੈਂ ਸਮਝਦਾ ਬੜਾ ਇੱਕ ਇਤਿਹਾਸਕ ਪਲ ਹੈ ਕਿ ਜਿਹੜੇ ਪੰਚ ਸਾਹਿਬਾਨ ਚੁਣੇ ਆ, ਉਹ ਸਹੁੰ ਚੁੱਕਣ ਲਈ ਆਏ ਆ ਔਰ ਸਹੁੰ ਚੁੱਕ ਸਮਾਗਮ ਹੋਇਆ। ਸੋ ਇੱਕ ਅਹਿਦ ਕੀਤਾ ਗਿਆ ਕਿ ਅਸੀਂ ਪੰਜਾਬ ਦੇ ਨਾਲ ਨਾਲ ਜਿਹੜਾ ਆਪਣਾ ਪਿਆਰਾ ਜ਼ਿਲ੍ਹਾ ਪਠਾਨਕੋਟ, ਇਸ ਜ਼ਿਲ੍ਹੇ ਨੂੰ ਵਿਕਾਸ ਦੇ ਪੱਖ ਤੋਂ ਬੁਲੰਦੀਆਂ 'ਤੇ ਲੈ ਕੇ ਜਾਣਾ। ਸੋ not only ਵਿਕਾਸ, ਬਲਕਿ ਇਹਦੀ ਖੂਬਸੂਰਤੀ ਇਹ ਹੈ ਕਿ ਅਸੀਂ ਇਸ ਜ਼ਿਲ੍ਹੇ ਦੇ ਅੰਦਰੋਂ ਨਸ਼ੇ ਨੂੰ ਵੀ ਖਤਮ ਕਰਨਾ, ਡਰੱਗਸ ਦੇ ਖਿਲਾਫ ਜਿਹੜਾ ਸਾਡਾ ਪੁਲਿਸ ਮਹਿਕਮਾ ਲਗਾਤਾਰ ਸਰਗਰਮੀ ਕਰ ਰਿਹਾ, ਉਹਦੀ ਹੇਠ ਥੱਲੇ ਤੋਂ ਲੈ ਕੇ ਗਰਾਸ ਰੂਟ ਤੱਕ ਜਿਹੜੀ ਸੂਚਨਾ ਮਿਲੇ। ਸੋ ਦੋ ਤਿੰਨ ਸਾਈਡਾਂ ਤੋਂ ਅਸੀਂ ਲੋਕਾਂ ਨੂੰ ਅਪੀਲ ਕੀਤੀ ਆ ਕਿ ਜਿੱਥੇ ਡਿਵੈਲਪਮੈਂਟ ਕਰਨੀ ਹੈ, ਪਿੰਡਾਂ ਦਾ ਵਿਕਾਸ ਕਰਨਾ, ਡਰੱਗਸ ਦੇ ਖਿਲਾਫ ਨਿਗਾਹ ਰੱਖਣੀ ਆ। ਉਹਦੇ ਨਾਲ ਦੀ ਨਾਲ ਮੈਂ ਸਮੁੱਚੇ ਲੋਕਾਂ ਨੂੰ ਇਹ ਬੇਨਤੀ ਕੀਤੀ ਹੈ ਕਿ ਬਿਨਾਂ ਕਿਸੇ ਪੱਖਪਾਤ, ਚਾਹੇ ਪੰਚਾਇਤ ਦਾ ਰੰਗ ਕੋਈ ਵੀ ਹੋਵੇ, ਪੰਚਾਇਤ ਕਿਸੇ ਵੀ ਧਿਰ ਦੀ ਹੋਵੇ, ਉਹ ਪਿੰਡ ਦੀ ਚੁਣੀ ਗਈ ਹੈ। ਸੋ ਬਿਨਾਂ ਪੱਖਪਾਤ ਤੋਂ, ਚਾਹੇ ਉਹ ਹਲਕੇ ਭੋਏ ਦੀਆਂ ਪੰਚਾਇਤਾਂ ਨੇ, ਚਾਹੇ ਪਠਾਨਕੋਟ ਦੀਆਂ ਨੇ, ਚਾਹੇ ਸਾਡੇ ਸੁਜਾਨਪੁਰ ਧਾਰ ਦੀਆਂ ਨੇ, ਇਕੱਲੇ ਇਕੱਲੇ ਪਿੰਡ ਦੇ ਅਸੀਂ ਉਹਨਾਂ ਨੂੰ ਕਿਹਾ ਵੀ ਨਕਸ਼ੇ ਬਣਾਓ, ਆਪਣੇ ਪਿੰਡਾਂ ਦੀ ਮੁਸ਼ਕਲਾਂ ਦੀ ਡਿਮਾਰਕੇਸ਼ਨ ਕਰੋ, ਉਹ ਤੋਂ ਬਾਅਦ ਅਸੀਂ ਇਕੱਲੇ ਇਕੱਲੇ ਕੰਮ ਦੇ ਉੱਤੇ ਉਹਨੂੰ ਹੱਥ ਪਾਵਾਂਗੇ। ਸੋ ਸਾਰੇ ਅਸੀਂ ਰਲ ਕੇ, ਮੇਰੇ ਨਾਲ ਭੂਤੀ ਸ਼ਰਮਾ ਜੀ, ਸਾਡੇ ਹਲਕਾ ਇੰਚਾਰਜ ਪਠਾਨਕੋਟ ਅਮਿਤ ਮੰਟੂ ਜੀ, ਡਿਪਟੀ ਕਮਿਸ਼ਨਰ ਅਦਿੱਤਿਆ ਜੀ, ਸਾਡੇ ਐਸਐਸਪੀ ਢਿੱਲੋਂ ਸਾਹਿਬ ਤੇ ਹੋਰ ਜਿੰਨੇ ਵੀ ਸਮਸਤ ਅਧਿਕਾਰੀ ਸਾਹਿਬਾਨ ਨੇ, ਅਸੀਂ ਇਸ ਜ਼ਿਲ੍ਹੇ ਨੂੰ ਆਪਣੀਆਂ ਸੇਵਾਵਾਂ ਜਿਹੜੀਆਂ ਦੇਣੀਆਂ ਨੇ ਉਸ ਜ਼ਿਲ੍ਹੇ ਦੇ ਬਿਹਤਰੀ ਦੇ ਲਈ। ਔਰ ਜਿਸ ਤਰ੍ਹਾਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਰੰਗਲਾ ਪੰਜਾਬ ਬਣਾਉਣ ਦਾ ਇੱਕ ਸੰਕਲਪ ਲੈ ਕੇ ਉਹ ਕੰਮ ਕਰ ਰਹੇ ਆ, ਸੋ ਉਸ ਸੰਕਲਪ ਨੂੰ ਅੱਗੇ ਹੋਰ ਵਧਾਉਣਾ, ਸੋ ਬੜਾ ਚੰਗਾ ਲੱਗਿਆ। ਤੇ ਖਾਸ ਕਰਕੇ ਮਾਤਰ ਸ਼ਕਤੀ ਦਾ ਐਡੀ ਵੱਡੀ ਗਿਣਤੀ 'ਚ ਆਉਣਾ, ਇਹ ਮੈਂ ਸਮਝਦਾ ਵੀ ਸਾਡੀ ਜਨਰਲ ਸੁਸਾਇਟੀ ਦੇ ਲਈ ਇੱਕ ਬੜਾ ਸ਼ੁਭ ਸ਼ਗਨ ਆ। ਸਾਡੀਆਂ ਧੀਆਂ, ਸਾਡੀਆਂ ਮਾਵਾਂ, ਸਾਡੀਆਂ ਭੈਣਾਂ ਪੰਚ ਸਰਪੰਚ ਬਣੀਆਂ ਨੇ ਔਰ ਇੱਕ ਬੈਲੈਂਸ ਸੁਸਾਇਟੀ ਦੇ ਅੰਦਰ ਪਾਰਲੀਮੈਂਟ ਸਿਸਟਮ 'ਚ ਵੀ ਰਵੇ, ਇਹ ਸਾਡੀ ਕਾਂਸਟੀਚਿਊਸ਼ਨਲ ਦੀ ਜਿਹੜੀ ਰੂਹ ਅਸਲ 'ਚ ਮੈਂ ਸਮਝਦਾ ਕਿ ਅਸੀਂ ਉਹਦੇ ਨੇੜੇ ਪੁੱਜੇ ਹਾਂ। ਸੋ ਇਹ ਸਹੁੰ ਚੁੱਕ ਸਮਾਗਮ ਆਪਣੇ ਆਪ 'ਚ ਇੱਕ ਬੜਾ ਪ੍ਰੇਰਨਾਦਾਇਕ ਵੀ ਆ, ਹੌਸਲਾ ਵੀ ਦਿੰਦਾ ਔਰ ਮੈਂ ਸਮਝਦਾ ਵੀ ਮੈਂ ਵੀ ਇਹਦੇ ਵਿੱਚ ਕਾਫੀ ਕੁਝ ਸਿੱਖ ਕੇ ਜਾ ਰਿਹਾ। ਸੋ ਪਠਾਨਕੋਟ ਜ਼ਿਲ੍ਹੇ ਨੂੰ ਬੁਲੰਦੀਆਂ 'ਤੇ ਲੈ ਕੇ ਜਾਣਾ, ਇਹ ਅੱਜ ਅਸੀਂ ਅਹਿਦ ਕੀਤਾ।